ਸਿਆਸੀ ਤੌਰ ਦੇ ਉੱਤੇ ਵੀ ਬੜੇ ਸਰਗਰਮ ਰਹੇ ਪਹਿਲਾਂ, ਫਿਰ ਸਿਆਸਤ ਤੋਂ 5-7 ਸਾਲ ਦੂਰ ਰਹੇ, ਹੁਣ ਫਿਰ ਉਹਨਾਂ ਦੀ ਐਂਟਰੀ ਹੋ ਰਹੀ ਹੈ। HS Phoolka senior ਵਕੀਲ ਨੇ, ਉਹਨਾਂ ਨੇ ਕਿੰਨੇ ਹੀ ਉਹ ਕੇਸ ਉਹਨਾਂ ਪਰਿਵਾਰਾਂ ਦੇ ਲਏ ਜਿਹੜੇ ਜਿੱਤੇ ਵੀ ਔਰ ਦੋਸ਼ੀਆਂ ਨੂੰ ਸਜ਼ਾ ਵੀ ਦਵਾਈ। ਹੁਣ ਉਹਨਾਂ ਨੇ ਅੱਜ ਜਿਹੜੀ ਇੱਕ ਪ੍ਰੈਸ ਕਾਨਫਰੰਸ ਕਰਕੇ ਆਪਣਾ ਫੈਸਲਾ ਦੱਸਿਆ, ਮਨ ਦੀ ਗੱਲ ਦੱਸੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲੈਣ ਲਈ ਤਿਆਰ ਨੇ ਔਰ ਬਕਾਇਦਾ ਕਿਸੇ ਨਾਲ ਗੱਲ ਕੀਤੇ ਬਿਨਾਂ ਦਫ਼ਤਰ ਜਾਣਗੇ, ਨਵੀਂ ਚੁਣੀ ਗਈ ਜਿਹੜੀ ਕਮੇਟੀ ਹੈ 7 ਮੈਂਬਰੀ, ਉਹਨਾਂ ਕੋਲ ਜਾ ਕੇ ਆਪਦਾ ਫਾਰਮ ਭਰ ਦੇਣਗੇ। HS Phoolka ਦਾ ਜਿਹੜਾ ਇਹ ਕਦਮ ਹੈ ਜਾਂ ਇਹ ਫੈਸਲਾ, ਇਹ ਕੀ ਸੰਕੇਤ ਦੇ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪੁਨਰਗਠਨ ਹੋਣ ਜਾ ਰਿਹਾ ਉਹਦੇ ਵਿੱਚ ਅਜਿਹੇ ਚਿਹਰਿਆਂ ਦੇ ਨਾਲ ਕੀ ਪ੍ਰਭਾਵ ਪੈਣਗੇ?
ਦੇਖੋ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਜਿੰਨੇ ਵੀ ਉੱਥੋਂ ਤਨਖਾਹੀਆ ਕਰਾਰ ਦਿੱਤੇ ਗਏ ਨਾ ਇਸ ਟਾਈਮ ਜਿਹੜੇ ਨੇ, ਉਹ ਕਿਤੇ ਨਾ ਕਿਤੇ ਵਿਕਟਮ ਦਾ ਪਾਰਟ ਵੀ ਬਣ ਗਏ ਨੇ sukhbir singh badal ਦੇ ਅਟੈਕ ਤੋਂ ਬਾਅਦ, ਔਰ ਪਹਿਲਾਂ ਵੀ ਲੋਕਾਂ ਨੇ ਤਨਖਾਹਾਂ ਲੱਗੀਆਂ ਹੈਗੀਆਂ ਨੇ। ਹੁਣ ਅਕਾਲੀ ਦਲ ਨੂੰ ਜੇ ਹਿਸਾਬ ਦੇ ਨਾਲ ਨਿਸ਼ਾਨੇ ਤੇ ਲਿਆ ਜਾ ਰਿਹਾ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਵੱਲੋਂ ਔਰ ਹੋਰ ਤਾਕਤਾਂ ਵੱਲੋਂ, ਉਹਦੇ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਕਿ ਅਕਾਲੀ ਦਲ ਕਿਤੇ ਖਤਮ ਨਾ ਹੋ ਜਾਵੇ। ਹਾਲਾਂਕਿ ਲੀਡਰਸ਼ਿਪ ਖਤਮ ਹੋ ਰਹੀ ਆ, ਪਰ ਲੋਕਾਂ ਨੂੰ ਲੱਗਦਾ ਕਿ ਲੀਡਰਸ਼ਿਪ ਦੇ ਨਾਲ ਕਿਤੇ ਅਕਾਲੀ ਦਲ ਖਤਮ ਨਾ ਹੋ ਜਾਵੇ। ਤੇ ਜੇ ਅਕਾਲੀ ਦਲ ਖਤਮ ਹੁੰਦਾ ਪੰਜਾਬ ਦੇ ਪੋਲੀਟੀਕਲ ਹਾਸ਼ੀਏ ਦੇ ਵਿੱਚ ਜਾਂ ਪੋਲੀਟੀਕਲ ਨਕਸ਼ੇ ਤੇ, ਉਹ ਅਕਾਲੀ ਦਲ ਕਿਤੇ ਹਾਸ਼ੀਏ ਤੇ ਚਲਾ ਗਿਆ, ਜੋ ਕਿ ਜਾ ਚੁੱਕਾ, ਉਹਦੇ ਨਾਲ ਕਿ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਲੀਡਰ ਨਹੀਂ ਰਹਿ ਜਾਊਗਾ, ਕੋਈ ਪਾਰਟੀ ਨਹੀਂ ਰਹਿ ਜਾਊਗਾ। ਪੰਜਾਬ ਦੇ ਇਸ਼ੂ, ਪੰਜਾਬੀਆਂ ਦੇ ਮੁੱਦੇ, ਸਿੱਖਾਂ ਦੇ ਮੁੱਦੇ, ਕੌਮ ਦੇ ਮੁੱਦੇ ਕੋਈ ਗੱਲ ਕਰਨ ਵਾਲਾ ਨਹੀਂ ਰਹੂਗਾ। ਅਕਾਲੀ ਦਲ ਹਮੇਸ਼ਾ ਪੰਜਾਬ ਦੀ ਗੱਲ ਕਰਦਾ ਰਿਹਾ, ਫੈਡਰਲ ਢਾਂਚੇ ਦੀ ਗੱਲ ਕਰਦਾ ਰਿਹਾ, ਸਿੱਖੀ ਦੀ ਗੱਲ ਕਰਦਾ ਰਿਹਾ ਕਿ ਜੇ ਪੰਜਾਬ ਦੇ ਵਿੱਚ ਨਾ ਤੇ ਸਿੱਖਾਂ ਦੇ ਮਸਲੇ ਬੀਜੇਪੀ ਉਠਾ ਸਕਦੀ ਆ, ਨਾ ਕਾਂਗਰਸ ਉਠਾ ਸਕਦੀ ਹੈ ਤੇ ਨਾ ਹੀ aam aadmi party ਉਠਾ ਸਕਦੀ ਹੈ। ਅਜਿਹੀ ਸਥਿਤੀ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਜਾਂ ਮਾਨਵਤਾ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਲੱਗਦਾ ਹੈ ਕਿ ਅਕਾਲੀ ਦਲ ਦੇ ਨਾਲ ਖੜਾ ਹੋਣਾ ਜ਼ਰੂਰੀ ਹੈ। ਅਗਰ HS Phoolka, ਜਿਹੜੇ ਪਹਿਲਾਂ ਕਿ aam aadmi party ਦੇ MLA ਰਹਿ ਚੁੱਕੇ ਔਰ LOP ਰਹਿ ਚੁੱਕੇ ਨੇ, ਅਗਰ ਅਜਿਹੇ ਲੋਕ ਅਕਾਲੀ ਦਲ ਦੇ ਵਿੱਚ ਆ ਕੇ ਮੈਂਬਰ ਬਣਦੇ ਨੇ ਤੇ ਅਕਾਲੀ ਦਲ ਵਾਸਤੇ ਵੀ ਚੰਗੀ ਗੱਲ ਹੈ ਕਿ ਅਕਾਲੀ ਦਲ ਦੇ ਵਿੱਚ ਇਸ ਟਾਈਮ ਲੀਡਰਸ਼ਿਪ ਦੀ ਘਾਟ ਹੈ, ਬੁੱਧੀਜੀਵੀਆਂ ਦੀ ਘਾਟ ਹੈ, ਵਿਦਵਾਨਾਂ ਦੀ ਘਾਟ ਹੈ, ਕਿਉਂਕਿ ਅਕਾਲੀ ਦਲ ਦੇ ਵਿੱਚ ਬਿਜ਼ਨਸਮੈਨ ਜ਼ਿਆਦਾ ਆ ਚੁੱਕੇ। ਅਕਾਲੀ ਦਲ ਇੱਕ ਪੰਥਕ ਰਵਾਇਤਾਂ ਤੋਂ ਉਲਟ ਜਾ ਕੇ ਵਪਾਰੀਆਂ ਦੀ ਪਾਰਟੀ ਬਣ ਚੁੱਕੀ ਸੀ। ਹੁਣ ਅਕਾਲੀ ਦਲ ਕੋਲ ਨਾ ਪਰਿਵਾਰ ਰਿਹਾ ਤੇ ਨਾ ਵਪਾਰ ਰਿਹਾ। ਸੁਖਬੀਰ ਸਿੰਘ ਬਾਦਲ ਨੇ ਵੀ ਵਪਾਰ ਨੂੰ ਜ਼ਿਆਦਾ ਤਰਜੀਹ ਦਿੱਤੀ ਸੀ, ਪਾਰਟੀ ਨੂੰ ਘੱਟ ਤਰਜੀਹ ਦਿੱਤੀ। ਸ਼ਾਇਦ ਹੁਣ ਸੁਖਬੀਰ ਸਿੰਘ ਬਾਦਲ ਨੂੰ ਸਬਕ ਮਿਲ ਗਿਆ ਹੋਵੇ, ਕਿਉਂਕਿ ਕਹਿੰਦੇ ਹੁੰਦੇ ਨੇ ਕਿ ਮੱਛੀ ਨਾ ਪੱਥਰ ਚੱਟ ਕੇ ਆਉਂਦੀ ਆ। ਤੇ ਮੈਨੂੰ ਅਕਾਲੀ ਦਲ ਦੀ ਵੀ ਇਹ ਲੱਗਦਾ ਕਿ ਜਿਵੇਂ ਅਕਾਲੀ ਦਲ ਜਲੀਲ ਹੋਇਆ ਇਸ ਟਾਈਮ, ਜਿਵੇਂ ਅਕਾਲੀ ਦਲ ਨੂੰ ਠੋਕਰਾਂ ਪਈਆਂ ਨੇ ਤੇ ਜਿਵੇਂ ਅਕਾਲੀ ਦਲ ਦੇ ਹਾਲਾਤ ਨੇ ਇਸ ਟਾਈਮ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦਾ ਅਸਤੀਫਾ ਪਤਾ ਨਹੀਂ ਕੱਲ੍ਹ ਜਾਂ ਪਰਸੋਂ ਇੱਕ ਦੋ ਦਿਨ ਚ ਪ੍ਰਵਾਨ ਕਰਦੇ ਕਿ ਨਹੀਂ ਕਰਦੇ, ਉਹ akal takht sahib ਨੇ ਦੇਖਣਾ। ਲੇਕਿਨ ਸੁਖਬੀਰ ਸਿੰਘ ਬਾਦਲ ਕਿਉਂਕਿ ਵਾਲ ਜ਼ਿੰਦਗੀ ਮਸਾਂ ਬਚੀ, ਔਰ ਜ਼ਿੰਦਗੀ ਪਰਮਾਤਮਾ ਇੱਕ ਦਫਾ ਹੀ ਦਿੰਦਾ ਹੈਗਾ, ਜਾਂ ਤੇ ਜ਼ਮੀਰ ਦੇ ਨਾਲ ਜੀ ਲਓ ਤੇ ਜਾਂ ਜ਼ਮੀਰ ਵੇਚ ਕੇ ਜੀ ਲਓ। ਹੁਣ ਜੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਜ਼ਮੀਰ ਦੇ ਤਹਿਤ ਤੇ ਰੱਬ ਨੇ ਜ਼ਿੰਦਗੀ ਜਿਹੜੀ ਇੱਕ ਦਿੱਤੀ, ਜੇ ਉਹ ਕੌਮ ਦੀ ਖਾਤਰ ਜ਼ਿੰਦਗੀ ਆਪਣੇ ਉਹ ਲੇਖੇ ਲਾ ਦਿੰਦੇ ਤੇ ਸੁਖਬੀਰ ਇੱਕ ਵੱਡਾ ਲੀਡਰ ਬਣ ਕੇ ਸਾਬਤ ਹੋ ਸਕਦਾ, ਕਿਉਂਕਿ ਬੰਦਾ ਮੁਸੀਬਤਾਂ ਦੇ ਵਿੱਚੋਂ ਜ਼ਿਆਦਾ ਨਿਖੜ ਕੇ ਬਾਹਰ ਆਉਂਦਾ। ਤੇ ਅਜਿਹੀ ਸਥਿਤੀ ਦੇ ਅਗਰ HS Phoolka ਵਰਗੇ ਵਿਦਵਾਨ ਜਾਂ ਲਾਇਰ ਆਉਂਦੇ ਨੇ, ਜਿਹਨੇ ਆਪਣੀ ਸਾਰੀ ਜਿਹੜੀ 84 ਕਤਲੇਆਮ ਦੇ ਦੋਸ਼ੀਆਂ ਨੂੰ ਫਾਹੇ ਟੰਗਣ ਤੱਕ ਹੀ ਲਾ ਦਿੱਤੀ ਹੈਗੀ ਆ, ਉਹਦੇ ਨਾਲ ਅਕਾਲੀ ਦਲ ਨੂੰ ਬਲ ਮਿਲੂਗਾ। ਹੋ ਸਕਦਾ Phoolka ਸਾਹਿਬ ਨੂੰ ਬਲ ਨਾ ਮਿਲੇ, ਲੇਕਿਨ ਅਜਿਹੇ ਅਗਰ ਚਿਹਰੇ ਆਉਂਦੇ ਨੇ, ਅਕਾਲੀ ਦਲ ਦੇ ਵਿੱਚ ਚਿਹਰਿਆਂ ਦੀ ਕਮੀ ਸੀ, ਉੱਥੇ ਅਜਿਹੇ ਲੋਕ ਆ ਗਏ ਨੇ ਜਿਨ੍ਹਾਂ ਦਾ ਸਿਰਫ ਤੇ ਸਿਰਫ ਪੈਸੇ ਬਣਾਉਣਾ ਸੀ, ਵਪਾਰ ਹੀ, ਮੱਝਾਂ ਵੇਚਣ ਵਾਲੇ ਬੰਦੇ MLA ਬਣ ਗਏ ਤੇ ਘਰਾਂ ਦੇ ਵਿੱਚ ਉਹਨਾਂ ਨੇ ਹੈਲੀਪੈਡ ਬਣਾ ਲਏ ਗਏ। ਜਿਹੜੇ 3-3 ਏਕੜ ਦੀ ਜ਼ਮੀਨ ਤੋਂ 3-3 ਹਜ਼ਾਰ ਕਰੋੜ ਦੇ ਮਾਲਕ ਬਣ ਗਏ ਹੈਗੇ ਨੇ, ਰੇਤਾ ਵੇਚ ਕੇ, ਚਿੱਟਾ ਵੇਚ ਕੇ ਉਹ ਰਾਜੇ ਮਾਰੇ, ਛੋਟੀ ਛੋਟੀ ਅਕਾਲੀਆਂ ਦੀ ਇੱਕ ਰਿਆਸਤ ਦੇ ਰਾਜੇ ਬਣ ਗਏ। ਉਹ ਲੋਕ ਨਹੀਂ ਚਾਹੀਦੇ ਅਕਾਲੀ ਦਲ ਨੂੰ, ਲੀਡਰ ਚਾਹੀਦੇ ਫੱਕਰ। ਇਸ ਟਾਈਮ ਅਕਾਲੀ ਦਲ ਕੋਲ ਫੱਕਰ ਸੁਭਾਅ ਵਾਲੇ ਲੀਡਰ ਨਹੀਂ ਆ। ਇਸ ਟਾਈਮ ਆ ਫੁਕਰੇ, ਵਪਾਰੀ। ਵਪਾਰੀ ਜਦੋਂ ਤੁਸੀਂ ਪਾਰਟੀ ਨੇ ਅੱਗੇ ਲਾ ਦਿੱਤੇ, ਪਾਰਟੀ ਦਾ ਨੁਕਸਾਨ ਹੋਇਆ। ਹੁਣ ਕਹਿੰਦੇ ਕਿਸੇ ਵੇਲੇ ਹੀ ਜਿਹੜੇ ਉਪਿੰਦਰਜੀਤ ਕੌਰ ਦੇ ਪਿਤਾ ਹੀ ਮੰਤਰੀ ਰਹਿ ਚੁੱਕੇ ਨੇ, ਬਾਪੂ ਨੂੰ ਬੜੇ ਖੁੰਡੇ ਵਾਲਾ ਬਾਪੂ ਕਹਿੰਦੇ ਸੀ। ਉਹ ਕਹਿੰਦੇ ਉਹਨਾਂ ਨੇ ਸਾਈਕਲ ਤੇ ਹੀ ਟਾਈਪਿੰਗ ਮਸ਼ੀਨ ਰੱਖੀ ਹੁੰਦੀ ਸੀ ਵੀ ਜਿੱਥੇ ਕਿਹਨੂੰ ਪਰ ਉੱਥੇ ਚਿੱਠੀ ਲਿਖੀ ਲੈ ਕਾਕਾ ਪੋਸਟ ਕਰ ਦੇ। ਗਿਆਨੀ ਕਰਤਾਰ ਸਿੰਘ ਵਰਗੇ, ਸਰਕਾਰ ਬਦਲ ਜਾਂਦੀ ਹੈਗੀ ਹੈ, ਕਹਿੰਦੇ ਬਾਪੂ ਜੀ ਕੋਠੀ ਖਾਲੀ ਕਰੋ, ਕੱਛਾ ਕਸ਼ਹਿਰਾ ਝੋਲੇ 'ਚ ਪਾਇਆ ਤੇ ਚਲੋ। ਉੱਦਾਂ ਦੇ ਲੀਡਰ ਪੰਜਾਬ ਦੇ ਅਕਾਲੀ ਦਲ ਨੂੰ ਚਾਹੀਦਾ ਅੱਗੇ ਲੈ ਕੇ ਆਉਣ, ਜਿਨ੍ਹਾਂ ਤੇ ਅਕਾਲੀ ਦਲ ਦੇ ਵਿੱਚ ਪਹਿਲਾਂ ਸ਼ਾਮਲ ਹੋਣਾ ਲੋਕੀ ਆਪਣੇ ਆਪ ਨੂੰ ਫਖਰ ਸਮਝਦੇ ਸੀ। ਤੇ ਇਸ ਲੀਡਰਸ਼ਿਪ ਨੇ ਅਕਾਲੀ ਦਲ ਦੇ ਵਿੱਚ ਉਹ ਲੋਕ ਸ਼ਾਮਲ ਕਰ ਲਏ ਕਿ ਅਕਾਲੀ ਦਲ ਕਹਾਉਣਾ ਹੀ ਲੋਕੀ ਆਪਣੇ ਨੂੰ ਗਾਲਾਂ ਗਾਲ ਦੇ ਬਰਾਬਰ ਸਮਝਣ ਲੱਗ ਪਏ ਸੀ ਵੀ ਅਕਾਲੀ ਦਲ ਮਤਲਬ ਗਾਲ ਆ। ਕਿਸੇ ਵੇਲੇ ਇਹਨਾਂ ਨੇ ਬਥੇਰੀ ਕੰਪੇਨ ਕਰਨ ਦੀ ਕੋਸ਼ਿਸ਼ ਕੀਤੀ, ਪ੍ਰਾਊਡ ਟੂ ਬੀ ਅਕਾਲੀ, ਉੱਦਾਂ ਦੀਆਂ ਕੰਪੇਨ ਦੇ ਨਾਲ ਹੀ ਗੱਲ ਬਣਦੀ। ਮੇਰਾ ਵੀਰ ਸੁਖਬੀਰ, ਇੱਦਾਂ ਦੇ ਗਾਣੇ ਗਾ ਗਾ ਕੇ ਗੱਲ ਨਹੀਂ ਬਣਦੀ। ਜਾਂ ਜਿਹੜਾ ਹਰਿਆਣੇ ਦਾ ਸਿੰਗਰ ਰੌਕੀ ਮਿੱਤਲ, ਉਹਨਾਂ ਕੋਲ ਗਾਣੇ ਗਵਾ ਕੇ ਬਣਨੀ ਚਾਹੀਦੀ। ਲੋਕਾਂ ਨੂੰ ਪਤਾ ਲੱਗ ਗਿਆ ਕਿ ਉਹ ਗਾਣਾ ਕਿਹਨੇ ਸਪਾਂਸਰਡ ਕੀਤਾ, ਕਿਹੜੇ ਸਟੂਡੀਓ ਦੇ ਵਿੱਚ ਗਾਣਾ ਤਿਆਰ ਹੋਇਆ, ਉਹ ਲੋਕਾਂ ਨੇ ਝੱਟ ਲੱਭ ਲਿਆ ਗਿਆ, ਹਨਾ। ਉਹ ਚੀਜ਼ਾਂ ਤੋਂ ਅਕਾਲੀ ਦਲ ਨੂੰ ਗੁਰੇਜ਼ ਕਰਨਾ। ਪਿੰਡਾਂ ਦੇ ਵਿੱਚ ਬੜੇ ਅਕਾਲੀ ਬੈਠੇ ਨੇ, ਉਹ ਲੱਭ ਕੇ ਲਿਆਉਣੇ ਚਾਹੀਦੇ ਨੇ ਜਿਨ੍ਹਾਂ ਦੇ ਲੋਕੀ ਮਾਣ ਕਰਨ। ਤੇ ਅਕਾਲੀ ਦਲ ਪੰਜਾਬ ਦੀ ਇੱਕ ਮਾਂ ਵੀ ਪਾਰਟੀ ਸੀ ਤੇ ਮਾਣ ਪਾਰਟੀ ਵੀ ਸੀ। ਉਹ ਅਕਾਲੀ ਦਲ ਦੀ ਮਾਂ ਵੀ ਗਵਾਚ ਗਈ ਤੇ ਮਾਣ ਵੀ ਗਵਾਚ ਗਿਆ। ਉਹਦੇ ਵਾਸਤੇ ਅਕਾਲੀ ਦਲ ਨੂੰ ਖਾਸ ਕਰਕੇ sukhbir singh badal ਨੂੰ ਕਿ ਪਰਮਾਤਮਾ ਨੇ ਤੁਹਾਨੂੰ ਮੁੜ ਜ਼ਿੰਦਗੀ ਦਿੱਤੀ ਹੈ, ਮੁੜ ਇੱਕ ਜਨਮ ਦਿੱਤਾ ਹੈਗਾ। ਉਸ ਜਨਮ ਦਾ ਜਿਹੜਾ ਹੁਣ ਤੁਹਾਨੂੰ ਦਿੱਤਾ ਨਾ ਪਰਮਾਤਮਾ ਨੇ, ਉਹ ਕੌਮ ਦੇ ਲੇਖੇ ਲਾ ਦੇਣਾ ਤੇ ਪੰਥ ਦੇ ਲੇਖੇ ਲਾ ਦੇਣਾ। ਪ੍ਰਾਪਰਟੀ ਤੁਹਾਡੇ ਕੋਲ ਰੱਬ ਨੇ ਬਥੇਰੀ ਦੇ ਦਿੱਤੀ ਗਿਆ, ਹੋਟਲ ਤੇ ਹੋਟਲ ਦੇ ਦਿੱਤੇ ਆ, ਟਰਾਂਸਪੋਰਟ ਤੇ ਟਰਾਂਸਪੋਰਟ ਦਿੱਤੇ ਨੇ, ਕਈ ਤਰ੍ਹਾਂ ਦੇ ਤੁਹਾਡੇ ਕਾਰੋਬਾਰ ਚੱਲਦੇ ਨੇ। ਅੱਗੇ ਤੁਸੀਂ ਸਿਰਫ ਤੇ ਕਾਰੋਬਾਰ ਵੱਲ ਧਿਆਨ ਦਿੱਤਾ, ਹੋਟਲਾਂ ਵੱਲ ਧਿਆਨ ਦਿੱਤਾ। ਆਹ ਹੁਣ ਜਿੰਨੀ ਰੱਬ ਨੇ ਤੁਹਾਨੂੰ ਦੁਬਾਰਾ ਜ਼ਿੰਦਗੀ ਦਿੱਤੀ ਨਾ, ਕੋਈ ਨਾ ਕੋਈ ਚੰਗਾ ਕਰਮ ਕੀਤਾ ਹੋਊਗਾ ਜਿਸ ਕਰਕੇ ਤੁਹਾਡੀ ਜਾਨ ਬਚੀ। ਇਹ ਪੰਜਾਬ ਨੂੰ ਤੇ ਕੌਮ ਨੂੰ ਉਹਦੇ ਲੇਖੇ ਲਾ ਦੇਣੀ ਚਾਹੀਦੀ ਆ। ਪਹਿਲੀਆਂ ਅਕਾਲੀ ਦਲ ਕਿਹੜੇ ਕਿਤੇ ਸਰਕਾਰਾਂ ਬਣਾ ਕੇ ਰੋਟੀ ਖਾਂਦੇ ਸੀ। ਇੱਕ ਕੌਮ ਦੇ, ਇੱਕ ਪੰਜਾਬ ਦੇ ਵੱਡੇ ਲੀਡਰ ਬਣ ਜਾਓ। ਇੱਥੇ ਸੋਮਨਾਥ ਚੈਟਰਜੀ ਵਰਗੇ ਨੇ, ਕਦੀ ਚੀਫ ਮਿਨਿਸਟਰ ਨਹੀਂ ਬਣੇ, ਕਦੀ ਪ੍ਰਾਈਮ ਮਿਨਿਸਟਰ, ਲੋਕੀ ਯਾਦ ਕਰਦੇ। AP Abdul ਜੀ ਕਲਾਮ, ਕਿੱਡੇ ਕਿੱਡੇ ਇੰਡੀਆ ਦੇ ਵਿੱਚ ਜਿਹੜੇ ਐਗਜ਼ਾਮਪਲਾਂ ਬਣ ਚੁੱਕੇ ਨੇ। ਤੁਹਾਡੇ ਕੋਲ ਮੌਕਾ, ਪੰਜਾਬ ਦੇ ਵਿੱਚ ਇਸ ਟਾਈਮ ਲੀਡਰ ਹੈ ਨਹੀਂ ਕੋਈ, ਤੁਹਾਨੂੰ ਮੌਕਾ ਮਿਲਿਆ, ਪਰਮਾਤਮਾ ਨੇ ਦਿੱਤਾ, ਉਹ ਵੀ ਉੱਥੋਂ ਦੇ ਮੌਕਾ ਮਿਲਿਆ ਜਿੱਥੇ ਕਿਸੇ ਨੇ ਸੋਚਿਆ ਨਹੀਂ ਹੈਗਾ ਕਿ ਤੁਸੀਂ ਵਾਲ ਵਾਲ ਬਚਿਓ। ਤੇ ਜੇ ਤੁਹਾਡੇ ਚੌਥੇ ਗੁਰੂ ਸਾਹਿਬ ਨੇ ਜੇ ਤੁਹਾਡੇ ਤੇ ਹੱਥ ਰੱਖ ਕੇ ਤੁਹਾਡੀ ਜਾਨ ਬਚਾਈ ਹੈਗੀ ਆ, ਤੇ ਮੈਨੂੰ ਤਾਂ ਲੱਗਦਾ ਕੌਮ ਦੇ ਲੇਖੇ, ਔਰ ਤੁਹਾਨੂੰ ਅਪੀਲ, ਜਦੋਂ ਸਜ਼ਾ ਭੁਗਤ ਲਓਗੇ ਤੁਸੀਂ, ਤੁਹਾਨੂੰ ਅਪੀਲ ਕਰਨੀ ਚਾਹੀਦੀ ਕਿ ਮੈਂ ਅਕਾਲੀ ਦਲ ਛੱਡਣ ਤਿਆਰ, ਮੈਂ ਸਿਪਾਹੀ ਬਣ ਕੇ ਕੰਮ ਕਰਨ ਨੂੰ ਤਿਆਰ ਹਾਂ, ਤੇ ਆਓ ਪੰਜਾਬ ਨੂੰ ਬਚਾਉਣ ਦੀ ਖਾਤਰ, ਇੱਕ ਖੇਤਰੀ ਪਾਰਟੀ ਨੂੰ ਬਚਾਉਣ ਦੀ ਖਾਤਰ ਤੁਸੀਂ ਅੱਗੇ ਲੱਗੋ, ਮੈਂ ਪਿੱਛੇ ਲੱਗਾਂਗਾ। ਇਹ ਤੁਹਾਨੂੰ ਜਿਗਰਾ ਦਿਖਾਉਣਾ ਪੈਣਾ।
ਇੱਥੇ ਜਿਹੜੇ ਨਵੀਂ ਸ਼ਮੂਲੀਅਤ ਹੋ ਰਹੀ ਹੈ, ਜਿਵੇਂ HS Phoolka ਦੀ ਆਪਾਂ ਉਦਾਹਰਨ ਲਈ, ਤਾਂ ਉਹਦੇ ਵਿੱਚ ਉਹਨਾਂ ਨੇ ਨਾਲ ਬਕਾਇਦਾ ਇਹ ਵੀ ਗੱਲ ਆਖੀ ਹੈ ਕਿ ਇੱਕ ਰੈਜ਼ੋਲੂਸ਼ਨ ਪਾਸ ਹੋਣਾ ਚਾਹੀਦਾ ਹੈ ਵਰਕਿੰਗ ਕਮੇਟੀ ਦੇ ਵਿੱਚ, ਜਿਹੜਾ ਕਿ ਇਹ ਰੈਜ਼ੋਲੂਸ਼ਨ ਹੋਵੇ ਕਿ ਜਿਹੜੀ ਨਵੀਂ 7 ਮੈਂਬਰੀ ਕਮੇਟੀ ਹੈ ਉਹ ਆਪਣਾ ਕੰਮ ਵਿੱਢੇ ਔਰ ਉਸ ਦੇ ਵਿੱਚ ਨਿਰਪੱਖਤਾ ਦੇ ਨਾਲ ਮੈਂਬਰਸ਼ਿਪ ਆ ਜਿਹੜੀ ਕੋਈ, ਜਿਵੇਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ ਕਿ ਬੋਗਸ ਮੈਂਬਰਸ਼ਿਪ ਨਹੀਂ ਹੋਣੀ ਚਾਹੀਦੀ। ਕਹਿੰਦੇ ਉਹ ਰੈਜ਼ੋਲੂਸ਼ਨ ਪਾਸ ਜਲਦੀ ਹੋਣਾ ਚਾਹੀਦਾ, ਮੈਂਬਰਸ਼ਿਪ ਦੀ ਕੰਪੇਨ ਹੋਣ ਨੂੰ ਸ਼ੁਰੂ ਹੋ ਜਾਣੀ ਚਾਹੀਦੀ ਸੀ।
ਦੇਖੋ, ਸ਼ਾਇਦ ਹੋ ਜਾਂਦੀ ਅਗਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਨਾ ਚੱਲਦੀ। ਇਹ ਵੱਡਾ ਇਸ਼ੂ ਬਣ ਗਿਆ ਨਾ ਇੱਕ। ਜੇ ਉਹਦਾ ਨਾ ਗੋਲੀ ਚੱਲਦੀ ਹੈਗੀ ਤੇ ਸ਼ਾਇਦ ਹੋ ਸਕਦਾ ਕਿ ਅਕਾਲੀ ਦਲ ਅਸਤੀਫਾ ਵੀ ਮੰਗ ਲੈ। ਹੁਣ ਅਕਾਲੀ ਦਲ ਮੈਨੂੰ ਲੱਗਦਾ ਕਿ ਜਿੰਨਾ ਚਿਰ 11 ਦਿਨ ਦੀ ਸਜ਼ਾ ਨਹੀਂ ਭੁਗਤੇ, ਓਨਾ ਚਿਰ ਉਹਨਾਂ ਦਾ ਰੈਜੀਗਨੇਸ਼ਨ ਐਕਸੈਪਟ ਨਹੀਂ ਕਰਨਗੇ। ਹੁਣ ਦੇਖੋ ਨਾ, ਸੁਖਬੀਰ ਸਿੰਘ ਬਾਦਲ ਜਿੱਥੇ ਜਿੱਥੇ ਉਹ ਤਨਖਾਹ ਭੁਗਤ ਰਹੇ ਨੇ, ਉੱਥੇ ਪੁਲਿਸ ਦੀ ਪਹਿਲਾਂ ਤੇ ਉਹਨਾਂ ਦੀ Z+ ਵਾਲੀ ਸਿਕਿਉਰਿਟੀ, ਫਿਰ ਉਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟਾਸਕ ਫੋਰਸ, ਫਿਰ ਉਹਨਾਂ ਦਾ ਯੂਥ ਅਕਾਲੀ ਦਲ ਆ, ਫਿਰ ਪੰਜਾਬ ਪੁਲਿਸ ਆ। ਹੁਣ ਅਕਾਲੀ ਦਲ ਕਿਉਂਕਿ ਅੱਗੇ ਉਹਨਾਂ ਨੂੰ ਉਹ ਕਹਿੰਦੇ ਕਿ ਸਾਡੇ ਲੀਡਰ ਨੂੰ ਮਸਾਂ ਮੌਕਾ ਮਿਲਿਆ, ਜ਼ਿੰਦਗੀ ਬਚੀ ਹੈ। ਹੁਣ ਉਹ ਵਸਾਹ ਨਹੀਂ ਖਾਣਗੇ ਨਾ। ਹੋ ਸਕਦਾ ਕਿ 5-7 ਦਿਨ ਦੀ ਸਜ਼ਾ ਰਹਿ ਗਈ ਬਾਕੀ, ਭੁਗਤ ਕੇ ਹੋ ਸਕਦਾ ਕਿ ਅਸਤੀਫਾ ਪ੍ਰਵਾਨ ਕਰ ਲੈਣ। ਇਸ ਕਰਕੇ ਉਹ ਇੱਕ ਇਸ਼ੂ ਬਾਅਦ ਚ ਹੋ ਗਿਆ, ਹੁਣ ਉਹ ਸੈਕੰਡਰੀ ਇਸ਼ੂ ਹੋ ਗਿਆ। ਤੇ ਉਹ 5 ਦਿਨ ਹੋਰ ਇੰਤਜ਼ਾਰ ਕਰ ਲੈਣ। ਹੋ ਸਕਦਾ ਜਿਹੜੀ 7 ਮੈਂਬਰੀ ਕਮੇਟੀ ਵੀ ਜੇ ਉਹ ਆਉਂਦੇ ਨੇ ਤੇ ਉਹ ਵੀ ਲੋਕਾਂ ਤੋਂ ਡਰਦੇ ਨੇ ਕਿ ਇੱਕ ਪਾਸੇ ਤੇ ਸੁਖਬੀਰ ਸਿੰਘ ਬਾਦਲ ਦੀ ਜਾਨ ਬਚੀ, ਇਹਨਾਂ ਨੇ ਕਾਰਵਾਈ ਵੀ ਸ਼ੁਰੂ ਕਰਤੀ। ਹੋ ਸਕਦਾ ਕਿ ਇਹਨਾਂ ਨੇ ਸ਼ਾਇਦ ਜਥੇਦਾਰਾਂ ਅੱਗੇ ਮੈਸੇਜ ਭੇਜ ਵੀ ਦਿੱਤਾ ਹੋਵੇ ਕਿ ਜੀ ਮਾਹੌਲ ਜਿਵੇਂ ਖਰਾਬ ਹੋ ਗਿਆ ਪੰਜਾਬ ਦਾ, ਗੋਲੀ ਲੱਗੀ, ਮਸਾਂ ਬਚਿਆ ਇੱਕ ਪਾਰਟੀ ਦਾ ਲੀਡਰ, ਤੇ ਸਜ਼ਾ ਭੁਗਤ ਜਿੱਦਣ ਪੂਰੀ ਹੋ ਜੀ ਉਸ ਤੋਂ ਬਾਅਦ ਅਸਤੀਫਾ ਪ੍ਰਵਾਨ। ਹੋ ਸਕਦਾ ਸਿੰਘ ਸਾਹਿਬਾਨ ਤੱਕ ਮੈਂ ਇਹਨਾਂ ਦਾ ਕੋਈ ਨਾ ਕੋਈ ਮਾਧਿਅਮ ਦੇ ਰਾਹੀਂ ਉਹਨਾਂ ਨੂੰ ਸੁਨੇਹਾ ਪਹੁੰਚ ਗਿਆ ਹੋਵੇ। ਪਰ ਜਿਹੜੇ ਇਹ ਸਵਾਲ ਹੈ ਕਿ ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈਗੀ, ਜਿਹਦੇ Phoolka ਸਾਹਿਬ ਕਹਿੰਦੇ ਮੈਂ ਖੁਦ ਜਾ ਕੇ ਭਰਾਂਗਾ ਨੋਮੀ, ਹੋ ਸਕਦਾ Phoolka ਸਾਹਿਬ ਸਮੇਤ ਪੰਜਾਬ ਦੇ ਹੋਰ ਸਾਰੇ ਬਹੁਤ ਰਿਟਾਇਰਡ ਅਫਸਰ ਆ ਜਾਣ, ਕੋਈ ਬੁੱਧੀਜੀਵੀ ਆ ਜਾਣ ਜਾਂ ਹੋਰ ਐਜੂਕੇਸ਼ਨਿਸਟ ਆ ਜਾਣ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਅਕਾਲੀ ਦਲ ਦੇ ਨਾਲ, ਜੇ ਅਕਾਲੀ ਦਲ ਦੀ ਨੀਅਤ ਚੰਗੀ ਹੋਈ ਤੇ ਕਿਉਂਕਿ ਜੇ ਅਕਾਲੀ ਦਲ ਨੂੰ ਤੇ ਹੁਣ ਖੁੰਦਕਾਂ ਕੱਢੀਆਂ ਜਾ ਰਹੀਆਂ, ਤੇ ਜੇ ਅਕਾਲੀ ਦਲ ਕਹਿੰਦਾ ਕਿ ਉਹਨਾਂ ਖੁੰਦਕਾਂ ਦਾ ਜਵਾਬ ਮੈਂ ਖੁੰਦਕਾਂ ਦੇ ਰੂਪ 'ਚ ਹੀ ਦੇਣਾ ਹੈਗਾ, ਫਿਰ ਇਸ ਤੋਂ ਅੰਦਾਜ਼ਾ ਲਗਾ ਸਕਦੇ ਕਿ ਅਕਾਲੀ ਦਲ ਨੇ ਕੰਧ ਤੇ ਲਿਖਿਆ ਹਾਲੇ ਤੱਕ ਪੜ੍ਹਿਆ ਨਹੀਂ ਹੈਗਾ। ਜੇ ਪੜ੍ਹ ਲਿਆ ਹੈਗਾ ਤੇ ਜਾਣਬੁੱਝ ਕੇ ਖੁਦ ਨੂੰ ਅੰਧੇਰੇ ਵਿੱਚ ਰੱਖ ਰਹੇ ਹੈਗੇ ਨੇ। ਅਕਾਲੀ ਦਲ ਨੂੰ ਹੁਣ ਆਪਣੀਆਂ ਜਿਹੜੀਆਂ ਲਕੀਰਾਂ ਨਾ, ਉਹ ਦੂਜੀਆਂ ਵਿਰੋਧੀਆਂ ਦੀਆਂ ਮਿਟਾਉਣ ਦੀ ਲੋੜ ਨਹੀਂ ਆ, ਲਕੀਰਾਂ ਵੱਡੀਆਂ ਖਿੱਚਣ ਦੀ ਲੋੜ ਹੈਗੀ ਆ। ਔਰ ਸੁਖਬੀਰ ਸਿੰਘ ਬਾਦਲ ਨੂੰ ਜਿਵੇਂ ਉਹਨਾਂ ਨੂੰ ਦੁਬਾਰਾ ਜ਼ਿੰਦਗੀ ਮਿਲੀ ਹੈਗੀ ਆ, ਉਹ ਕੌਮ ਦੇ ਲੇਖੇ ਲਾ ਦੇਣੀ ਚਾਹੀਦੀ ਆ। ਬਣ ਗਏ ਡਿਪਟੀ ਸੀਐਮ, ਜੇ ਮੁੱਖ ਮੰਤਰੀ ਬਣਨਗੇ ਨਾ ਬਣਨਗੇ ਉਹਦਾ ਧਿਆਨ ਨਹੀਂ ਦੇਣਾ ਚਾਹੀਦਾ। ਕੌਮ ਦੇ ਵਿੱਚ ਜਿਵੇਂ ਇਸ ਟਾਈਮ ਭੰਬਲ ਭੂਸੇ ਨੇ, ਉਹਨੂੰ ਇੱਕ ਪੰਜਾਬ ਨੂੰ ਇੱਕ ਕੌਮ ਦਾ ਲੀਡਰ ਚਾਹੀਦਾ, ਸਿੱਖ ਕੌਮ ਦਾ ਲੀਡਰ ਚਾਹੀਦਾ। ਉਹ ਸੁਖਬੀਰ ਸਿੰਘ ਬਾਦਲ ਨੂੰ ਉਹਦੇ ਰਾਹ ਤੁਰਨਾ ਚਾਹੀਦਾ ਹੈਗਾ। ਉਹ ਅਜਿਹੇ ਕੰਮ ਕਰਨੇ ਚਾਹੀਦੇ ਜਿਹੜੇ ਹਾਲੇ ਤੱਕ ਹੋਏ ਨਹੀਂ ਆ। ਗਲਤੀਆਂ ਤੁਸੀਂ ਮੰਨ ਹੀ ਲਈਆਂ ਹੈਗੀਆਂ, ਲੋਕੀ ਤੁਹਾਨੂੰ ਮਾਫ ਵੀ ਕਰ ਦੇਣਗੇ, ਲੇਕਿਨ ਉਸ ਤੋਂ ਵੱਡਾ ਕਿ ਤੁਹਾਨੂੰ ਹੋਰ ਅੱਗੇ ਕੰਮ ਕਰਨੇ ਪੈਣਗੇ। ਤੇ ਅਗਰ Phoolka ਸਾਹਿਬ ਵਰਗੇ ਲੋਕ ਆਉਂਦੇ ਨੇ ਜਾਂ ਇਹਨਾਂ ਸਮੇਤ ਹੋਰ ਲੋਕ ਆਉਣਗੇ ਤੇ ਉਹ ਅਕਾਲੀ ਦਲ ਨੂੰ ਫਾਇਦਾ ਹੋਣਗੇ। ਪਾਰਟੀ ਦੇ ਵਿੱਚ ਚੰਗੇ ਲੀਡਰ ਆਉਂਦੇ ਨੇ ਤੇ ਪਾਰਟੀ ਦੇ ਵਿੱਚ ਫੈਸਲੇ ਵਧੀਆ ਹੁੰਦੇ ਨੇ। ਪਾਰਟੀ ਦੇ ਵਿੱਚ ਫਿਰ ਡਿਕਟੇਟਰਸ਼ਿਪ ਨਹੀਂ ਚੱਲਦੀ ਹੈਗੀ। ਜਿਵੇਂ ਅੱਜ ਹੀ ਇੱਕ ਪਾਰਟੀ ਦੇ ਵਿੱਚ ਕਿ BBC, ਜਿਵੇਂ ਤੁਸੀਂ ਦੱਸ ਰਹੇ ਕਿ BBC ਦੇ ਵਿੱਚ ਕੋਈ ਇੰਟਰਵਿਊ ਦਿੰਦੇ, ਉਹ ਕਹਿੰਦੇ ਨਹੀਂ ਸਾਡੇ ਹਿਸਾਬ ਨਾਲ ਇੰਟਰਵਿਊ ਲਓ, ਪੁੱਠਾ ਸਿੱਧਾ ਸਵਾਲ ਨਹੀਂ ਕਰਨਾ।
ਪੁੱਠਾ ਸਿੱਧਾ ਸਵਾਲ ਨਾ ਕਰੋ।
ਫਿਰ ਉਹ ਪਾਰਟੀਆਂ ਨਾ ਜ਼ਿਆਦਾ ਚਿਰ ਚੱਲਦੀਆਂ ਨਹੀਂ ਹੈਗੀਆਂ। ਜੇ ਪਾਰਟੀ ਦੇ ਵਿੱਚ ਡਿਕਟੇਟਰਸ਼ਿਪ ਆ ਤੇ ਫਿਰ ਪਾਰਟੀ ਕਦੇ ਨਹੀਂ ਚੱਲਦੀ, ਤੇ ਜੇ ਪਾਰਟੀ 'ਚ ਡੈਮੋਕ੍ਰੇਸੀ ਆ ਤੇ ਪਾਰਟੀ ਚੱਲਦੀ ਆ।